ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਦਾ, welcome to my new vlog. ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਦੀ ਵੀਡੀਓ ਬਹੁਤ ਖਾਸ ਆ। ਖਾਸ ਇਸ ਕਰਕੇ ਆ ਕਿ ਆਪਣੇ ਜੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਬੁੱਢਾ ਦਲ 96 ਕਰੋੜੀ ਆਪਣੇ ਗੁਰਦੁਆਰਾ ਗੁਰੂਸਰ ਵਿਖੇ ਪਹੁੰਚੇ ਆ। ਉਹਨਾਂ ਕੋਲੇ ਬਹੁਤ ਚੰਗੇ ਤੋਂ ਚੰਗੇ ਟੌਪ ਦੇ ਜਿਹੜੇ ਜਾਨਵਰ ਆ ਉਹਨਾਂ ਕੋਲੇ ਆ, ਘੋੜੇ ਆ, ਘੋੜੇ ਤਾਂ ਹੈਗੇ ਹੁੰਦੇ ਹੀ ਆ ਹਰ ਸਾਲ। ਬਹੁਤ ਸੋਹਣੇ ਸੋਹਣੇ ਕੁੱਤੇ ਆ, ਬਾਂਦਰ ਆ, ਬਾਜ਼ ਆ। ਇੱਕ ਚਿੱਟੇ ਰੰਗ ਦਾ ਬਾਜ਼ ਸੀ ਜੋ ਚੜ੍ਹਾਈ ਕਰ ਗਿਆ ਪ੍ਰਮਾਤਮਾ ਨੂੰ। ਤੇ ਕਰੋ ਇੰਜੋਏ ਵੀਡੀਓ 'ਚ, ਤੁਹਾਨੂੰ ਮੈਂ ਦਿਖਾਉਣਾ ਕਿਹੜੇ ਕਿਹੜੇ ਜਾਨਵਰ ਬਾਬਿਆਂ ਕੋਲੇ ਇਸ ਵਾਰ ਆ। ਚਲੋ। ਮੰਕੀ, ਓਏ ਕਾਕੂ, ਖਿੱਚ ਕੇ ਲੈ ਜੂਗੀ, ਇਹਨੇ ਦੇਣਾ ਵੀ ਨਹੀਂ ਮੁੜ ਕੇ। ਰਾਤ ਤਾਂ ਸੁੱਤੀ ਪਈ ਸੀ ਨਾ। ਨਾ ਪੁੱਤ, ਨੇੜੇ ਨਾ ਹੋ, ਇਹਦਾ ਕੋਈ। ਲਓ ਜੀ, ਬਾਬੇ ਐਤਕੀਂ ਬਾਂਦਰੀ ਦਾ ਬੱਚਾ ਬਾਬਿਆਂ ਨਾਲ। ਉਹ ਨਹੀਂ ਭੈੜੀ ਨਹੀਂ ਇਹ ਮਤਲਬ। ਹੋਰ ਢਿੱਲੋਂ ਸਾਹਿਬ?
ਠੀਕ ਹੈ ਬਾਈ, ਤੁਸੀਂ ਦੱਸੋ, ਠੀਕ ਠਾਕ?
ਇੱਧਰ ਇੱਧਰ ਰਿਹੋ ਜੇ ਮੇਰੇ ਨਾਲ ਨਾਲ। ਆਓ ਜੀ ਸੰਗਤ ਜੀ, ਵਿਖਾਈਏ ਤੁਹਾਨੂੰ ਬਾਬਿਆਂ ਦੇ ਘੋੜੇ। ਇਹ ਉਹ ਘੋੜਾ ਜਿਹੜਾ ਅਲੀ ਗੌਂਡਰ ਨਾਲ ਲਾਇਆ ਸੀਗਾ। ਬਾਬਿਆਂ ਦੀ ਬੈਸਟ ਬਰੀਡ। ਕਰੀ ਜਾਂਦੇ ਸੇਵਾ। ਦੇਖੋ ਬਾਬਿਆਂ ਦੇ ਘੋੜੇ ਹੀ ਘੋੜੇ।
ਮੇਰੀ ਵੀ ਬਣਾਓ।
ਘੋੜੀਆਂ ਵੀ ਆਈਆਂ ਬਾਬਾ ਜੀ? ਘੋੜੀਆਂ ਨਹੀਂ ਆਈਆਂ? ਜਿਹੜੀਆਂ ਉਹ ਘੋੜੀਆਂ
ਆਇਆ ਹੁਣ।
ਬਾਅਦ ਚ ਪੁੱਛਾਂ। ਦੇਖੋ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ। ਹਾਈਟ ਤਾਂ ਇਹਨਾਂ ਦੀ ਫੁੱਲ ਹੀ ਆ, 64, 65 ਪਲੱਸ। ਉਹ ਘੋੜੇ ਆ ਜਿਹੜੇ ਕੁਝ ਘੋੜੇ ਇਹਨਾਂ ਚੋਂ ਗਏ ਸੀ ਲਾਲ ਕਿਲੇ ਤੇ। ਆਹ ਇਹ ਮੇਹਰ ਸੇਵਾ ਕਰੀ ਜਾਂਦਾ, ਜਿਹੜੀ ਬਹੁਤ ਚੰਗੀ ਗੱਲ ਆ ਸੇਵਾ ਕਰਨਾ।
ਇਹ ਉਹ ਬਾਬਾ ਜੀ ਆ ਜਿਨ੍ਹਾਂ ਦੀ ਜਦੋਂ ਲਾਲ ਕਿਲੇ ਤੇ ਗਏ ਸੀ, ਜਿਹੜੀ ਇੱਕ ਕਲਿੱਪ ਵਾਇਰਲ ਹੁੰਦੀ ਆ ਵੀ ਘੋੜੇ ਤੇ ਬੈਠੇ ਹੁੰਦੇ ਆ, ਟੇਢਾ ਟੇਢਾ ਜਿਹਾ ਘੋੜਾ ਜਾਂਦਾ। ਉਹ ਬਾਬਾ ਜੀ।
ਉਹ ਵਾਲਾ ਬਾਬਾ।
ਸੋਨੀ ਬਾਬਾ ਜੀ।
ਜਦੋਂ ਉਹਨਾਂ ਨੇ ਸਲਾਹ ਕਰਨੀ ਕੀਤੀ ਕਿ ਖਾਲਸਾ ਜੀ, ਹਿੰਦੂ ਤਾਂ ਬਹੁਤ ਸਾਰੇ ਨੇ, ਬ੍ਰਾਹਮਣ ਜਿਹੜੇ ਨੇ।
ਕਿੰਨੇ ਬਾਬਾ ਜੀ ਨਾਗ ਐਤਕੀਂ ਕੁੱਲ? ਅੱਗੇ ਨਾਲੋਂ ਤਾਂ ਜ਼ਿਆਦੇ ਹੈ ਨਾ ਬਾਬਾ ਜੀ?
ਤੇ ਆਖਿਆ ਜੀ, ਆਪਣੇ ਆਪ ਹੀ ਮੁਸਲਮਾਨ ਬਣ ਜਾਵੇ ਤਾਂ ਚੰਗੀ ਗੱਲ ਹੈ। ਇਹ ਗੱਲ ਉਹਨਾਂ ਦੇ ਪਸੰਦ ਆ ਗਈ ਮੁਗਲਾਂ ਦੇ, ਕਹਿੰਦੇ ਇਹਨਾਂ ਨੂੰ ਮਾਰਨਾ ਤਾਂ ਜ਼ਰੂਰੀ ਹੈ।
ਲੱਤ ਤੇ ਕੀ ਸੱਟ ਲੱਗੀ ਹੈ ਬਾਬਾ ਜੀ? ਟੁੱਟ ਗਈ?
ਮੁਸਲਮਾਨ ਬਣ ਜਾਂਦੇ ਨੇ। ਆਪਨ ਲੀਨੀ ਗੈਲ ਛੁਡਾਏ। ਇਹ ਗੱਲ ਦੀ ਗੱਲ ਤਾਂ ਵੀ ਆਪਣੀ ਆਪਣੀ ਗੈਲ ਛੁਡਾਏ ਇਹਨਾਂ ਹਿੰਦੂਆਂ ਨੇ। ਜਦੋਂ ਇਹਨਾਂ ਦੇ ਦੁਆਲੇ ਜ਼ੁਲਮ ਹੁੰਦਾ ਸੀ, ਗਰੀਬ ਲੋਕ ਜਾਂਦੇ, ਹਿੰਦੂ ਕਹਿੰਦੇ ਜੀ ਤਾਂ ਬ੍ਰਾਹਮਣਾਂ ਨੂੰ ਮੰਨਦੇ ਆ।
ਅਸੀਂ ਪਵਾ ਲੈਂਦਾ ਸੋ ਇੱਧਰ ਹੀ, ਇੱਧਰ ਹੀ।
ਅਸੀਂ ਆਪਣੇ ਆਪ ਮੁਸਲਮਾਨ ਬਣ ਜਾਵਾਂਗੇ।
ਚੱਲਦੇ ਚੱਲਦੇ, ਰੁਕ ਜਾ। ਉਹ ਡੋਗੀ ਵੀ ਆ।
ਸਾਰੀ ਇਹਨਾਂ ਦੀ ਜਿਹੜੀ ਗੱਲ ਹੈ, ਬ੍ਰਾਹਮਣਾਂ ਦੇ ਗੱਲ ਆ।
ਕੂੜੇ ਵੀ ਪਏ
ਸੁੱਤਾ ਪਿਆ।
ਬ੍ਰਾਹਮਣਾਂ ਨੂੰ ਸੱਦ ਲਿਆ, ਬ੍ਰਾਹਮਣਾਂ ਨੂੰ ਲਿਆਓ ਬੁਲਾ ਕੇ। ਮੁਸਲਮਾਨ ਹੋ ਸਦਾਏ। ਜੇ ਬ੍ਰਾਹਮਣਾਂ ਨੂੰ ਬੁਲਾ ਕੇ ਲਿਆਂਦਾ ਤਾਂ ਉਹਨਾਂ ਨੇ ਹੁਕਮ ਕੀਤਾ ਨੇ, ਕਿਉਂ ਬ੍ਰਾਹਮਣੋ, ਹੁਣ ਤਾਂ ਤੁਸੀਂ ਮੁਸਲਮਾਨ ਹੋ ਜਾਓ ਸਾਰੇ, ਮੇਰਾ ਰਾਜ ਹੈ। ਜੇ ਮੈਂ ਤੁਹਾਨੂੰ ਮੁਸਲਮਾਨ ਬਣਾਉਣਾ ਚਾਹੁੰਦਾ।
ਬਾਬਾ ਜੀ ਕਹਿੰਦੇ ਲੱਤ 'ਚ ਪਲੇਟਾਂ ਪਈਆਂ, ਫੇਰ ਵੀ ਧੰਨ ਆ ਯਾਰ। ਆਮ ਤਾਂ ਆਪਣੇ ਲੋਕ ਮੰਜੇ ਤੋਂ ਨਹੀਂ ਉੱਠਦੇ ਤੇ ਬਾਬਾ ਜੀ ਫੇਰ ਵੀ ਸੇਵਾ ਕਰੀ ਜਾਂਦੇ ਆ। ਬੱਚੇ ਲੱਗੇ ਆ ਤੂੜੀ ਛਾਨਣ। ਧਿਆਨ ਨਾਲ, ਧਿਆਨ ਨਾਲ ਜੀ। ਪਾਇਓ, ਪਾਇਓ, ਪਾਇਓ ਬੇਟਾ। ਸੇਵਾ, ਸੇਵਾ ਇਹ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਆ, ਉਹ ਵੀ ਘੋੜਿਆਂ ਦੀ ਸੇਵਾ। ਬਾਬਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਘੋੜੇ ਵੇਖਣ।
ਮੁਸਲਮਾਨ ਬਣ ਕੇ ਰਹਿਣਾ ਪਵੇਗਾ। ਮੁਸਲਮਾਨ ਨਹੀਂ ਬਣਦੇ, ਮੈਂ ਤੁਹਾਨੂੰ ਕਤਲ ਕਰ ਦੇਣਾ।
ਬਾਬਾ ਜੀ, ਜਿਹੜਾ ਪਿਛਲੀ ਵਾਰੀ ਆਪਣਾ ਨਿੱਕਾ ਜਿਹਾ ਭੁਜੰਗੀ ਸੀ, ਉਹ ਤਾਂ ਨਹੀਂ ਆਇਆ ਐਤਕੀਂ? ਆਇਆ ਨਹੀਂ? ਲੈ ਗਈ ਸੀ। ਤੇ ਜਿਹੜੇ, ਅੱਛਾ, ਤੇ ਜਿਹੜੇ ਪਿਛਲੀ ਵਾਰੀ ਆਪਣੇ ਜਿਹੜੇ ਘੋੜੇ ਆਏ ਸੀ, ਉਹ ਸਾਰੇ ਆਏ ਆ? ਜਿਹੜਾ ਅੱਛਾ ਜੀ।
ਇਹ ਗੱਲ
ਚੱਲ ਇਹ ਮਤਲਬ ਵੀ ਅੱਛਾ ਜੀ। ਜਿਹੜਾ ਆਪਾਂ ਉੱਥੇ ਉਹ ਅਲੀ ਗਾਉਂਡਰ ਚਿੱਟੇ ਜਿਹੇ ਘੋੜੇ ਨਾਲ ਕੀਤਾ ਸਾਹਮਣੋ ਸਾਹਮਣੇ ਹੀ, ਉਹ ਘੋੜਾ ਆਇਆ ਐਤਕੀਂ ਕਿ ਮੈਨੂੰ ਦਿਖਿਆ ਨਹੀਂ। ਇੱਥੇ ਬੰਨ੍ਹਿਆ ਹੋਇਆ ਸੀ ਉਹ, ਬਾਹਲੀ ਹਾਈਟ ਸੀ ਉਹਦੀ। ਉਧਰ।
ਉਹਦਾ ਨਾ ਆਪਰੇਸ਼ਨ ਹੋਇਆ, ਉਹਦਾ ਥੋੜ੍ਹਾ ਜਿਹਾ ਨੱਕ ਵਿੰਗਾ ਹੋ ਗਿਆ, ਉਹ ਤਾਂ ਲੱਗਦਾ ਹੋਊ। ਇੱਕ ਵਾਰ ਲਿੱਸਾ ਕਿਤੇ ਖੜਾ ਆਇਆ ਸੀ, ਉਹਦਾ ਇਲਾਜ ਕਰਾਉਣ ਨੂੰ ਖੜਾਇਆ ਹੋਇਆ ਸੀ ਕਿਤੇ।
ਅੱਛਾ, ਅੱਛਾ ਜੀ।
ਉਹਦੇ ਨਾਲ ਨੱਕ ਥਾਣੀ ਖੂਨ ਆਉਂਦਾ ਰਹਿੰਦਾ ਗੰਦਾ।
ਅੱਛਾ ਜੀ।
ਕੋਈ ਉਹਦਾ ਅੰਦਰੋਂ ਦੰਦ ਦੁੰਦ ਵਿੱਚ ਅੰਦਰ ਖੁੱਭਿਆ ਹੋਇਆ।
ਖੁੱਭਿਆ ਹੋਇਆ ਸੀ।
ਚੌਪਈ ਬ੍ਰਾਹਮਣ ਬਣੀ ਬਹੁ ਔਖੀ ਬਾਤ।
ਇਹ ਕਿੰਨੇ ਕਿੰਨੇ ਪਲੱਸ ਹੁੰਦੇ ਆ ਬਾਬਾ ਜੀ? 64, 65, 60? ਇਹ ਜਿਹੜਾ ਕਹਿ ਦਿੰਦੇ ਆ ਵੀ 60, 65, 64, 70, ਇਹਦਾ ਕੀ ਹੁੰਦਾ ਮਸਲਾ? ਕੋਈ ਫਰਕ?
ਮੈਨੂੰ ਤਾਂ ਏਡੇ ਏਡੇ ਲੱਗਦੇ ਆ, ਕਹਿ ਦਿੰਦੇ ਆ।
ਘੋੜਾ ਤਾਂ ਐਡਾ ਕੁ ਹੀ ਹੁੰਦਾ ਜੀ, ਹੈ ਨਾ? ਹਾਂਜੀ, ਉਹਨਾਂ ਨੂੰ, ਹਾਂ।
ਉਹ ਗੱਲ ਆ ਵੀ ਖੜਨ ਵਾਲਾ ਹੀ ਆ।
ਹਾਂ, ਬਸ ਉਹ ਤਾਂ ਇੱਕ ਇਹ ਆ ਵੀ ਉੱਠ ਵਾਲੀ ਗੱਲ ਆ ਵੀ ਖੜਾ ਤਾਂ ਵੀਡੀਓ।
ਇਹ ਜਿੰਨੀ ਵਾਟ ਇਹ ਕੱਢਦੇ ਜਾਂ ਮੰਨ ਇਹਨਾਂ ਦੀ ਜਿਹੜੇ ਹਿਸਾਬ ਨਾਲ ਇਹ ਉਹਨਾਂ ਨਾਲੋਂ ਨਰੋਏ ਵੱਧ ਆ।
ਇਹ ਮਤਲਬ, ਹਾਂ, ਇਹਨਾਂ ਦੀ ਫਿਟਨੈਸ ਜ਼ਿਆਦੇ ਆ।
ਫਿਟਨੈਸ ਜ਼ਿਆਦੇ ਆ। ਉਹਨਾਂ ਦਾ ਹੋਰ ਹਿਸਾਬ ਆ।
ਜਿਹੜੀ ਆਪਾਂ ਉਹ ਘੋੜੀ ਕਰਾਈ ਸੀ ਮੇਟ ਅਲੀ ਗਾਉਂਡਰ ਤੋਂ, ਉਹਨੇ ਬੱਚਾ ਦੇਤਾ?
ਉਹ ਮੈਨੂੰ ਲੱਗਦਾ ਸੂਣ ਵਾਲੀ ਸੀ, ਪਤਾ ਨਹੀਂ ਕੀਤਾ ਅਸੀਂ। ਤੇ ਆ ਹੁਣ ਜਾਵਾਂਗੇ, ਹੁਣ ਪਤਾ ਕਰਾਂਗੇ।
ਹੁਣ ਦਲ ਤੇ ਕਿਰਪਾ ਜੀ ਸਤਿਗੁਰ ਦੀ ਪੂਰੀ ਜੀ।
ਹਾਂ, ਫੌਜ ਵੀ ਹੁਣ ਤਾਂ ਵੇਖ ਲਓ ਕਿੰਨੀ ਹੈ।
ਬਹੁਤ ਫੌਜ ਆ ਜੀ, ਖੁਸ਼ੀ ਹੁੰਦੀ। ਪਹਿਲਾਂ ਵੀ ਐਂ ਹੀ ਹੁੰਦਾ ਸੀਗਾ ਇਹ ਸਿਸਟਮ। ਹੁਣ ਮੰਨ ਲਓ ਆਪਣਾ ਸਾਰੇ ਘੋੜੇ ਗੱਡੀਆਂ ਤੇ ਆਏ ਆ ਬਾਬਾ ਜੀ?
ਮੈਂ ਤਾਂ ਤੂੰ ਰਹਿਣਾ ਵੀ ਆਪਦਾ ਹੱਥ ਨਹੀਂ ਬੰਨ੍ਹੀ ਫਿਰਦਾ ਨਾਲ। ਦੱਸ ਦੀਂ ਜੇ ਸਾਡੇ ਨਾਲ।
ਬਾਬਿਆਂ ਨਾਲ ਘੋੜੇ ਕੋਲ ਜਾ, ਜਾ।
ਪਹਿਲਾਂ ਵੀ ਦੱਸ ਸੀ। ਤੇ ਉਹਦੇ ਲਈ ਸਿਰਫ ਓੰਕਾਰ ਕਹਿ ਕੇ ਅਸੀਂ ਧਰਤੀ ਦਾ ਦਰਸ਼ਨ ਦੀ ਜੁਗ ਦਾ ਪ੍ਰਬੰਧ ਕਰ ਦਿੱਤਾ। ਤੇ ਖਾਲਸਾ ਜੀ, ਅੱਜ ਤੱਕ ਵਿਗਿਆਨੀ ਬ੍ਰਹਮੰਡ ਦਾ ਪਤਾ ਨਹੀਂ ਲਗਾ ਸਕੇ। ਜਿੰਨਾ ਅੱਗੇ ਜਾਈ ਜਾਂਦੇ ਨੇ, ਉਨਾ ਹੀ ਬ੍ਰਹਮੰਡ ਅੱਗੇ ਜਾਈ ਜਾਂਦਾ ਹੈ। ਇਸ ਕਰਕੇ ਉਹ ਪਰਮੇਸ਼ਰ ਦੀ ਖੇਡ ਨੂੰ ਕੋਈ ਜਾਣ ਨਹੀਂ ਸਕਦਾ। ਉਹ ਤਾਂ ਸਿਰਫ ਕਾਲ ਤੋਂ ਡਰ ਸਿਰਫ ਅਕਾਲ ਪੁਰਖ ਹੈ। ਦੇਵੀ ਦੇਵਤੇ 18 ਕਾਲ ਪੰਡਤ ਪਤੀ ਦੈਂਤ ਮਨੁੱਖ ਸਭ ਕਾਲ ਦੇ ਅਧੀਨ ਹਨ। ਕੋਈ ਕਾਲ ਤੋਂ ਬਚਿਆ
ਘੋੜੇ ਨੂੰ, ਜਾਨਵਰ ਨੂੰ ਵੀ ਪਤਾ ਹੋਵੇ, ਨਿੱਕਾ ਜਿਹਾ ਬੱਚਾ ਕਹਿੰਦਾ ਮੈਨੂੰ ਦੇ ਦੇ।
ਖਾਲਸਾ ਜੀ,
ਉਹ ਡਰਦਾ।
ਸਾਧ ਸੰਗਤ ਜੀ, ਕਰੁਣਾ ਕਰਦੇ ਨੇ, ਇਹਨਾਂ ਦੇ ਸਭ
ਖੁਸ਼ ਹੋ ਗਿਆ। ਕੀ ਨਾਂ ਲਿਆ ਜੀ ਬਾਬਾ ਜੀ ਇਹਦਾ? ਸ਼ੇਰੇ ਪੰਜਾਬ ਜੀ। ਤੇ ਇੱਕ ਉਹ ਜਿਹੜਾ ਬਾਬਾ ਕਹਿੰਦਾ ਹੁੰਦਾ, ਉਹਦੇ ਕੋਲ ਕਿਹੜਾ? ਪੰਜਾਬ ਸ਼ਿੰਗਾਰ। ਉਹ ਦੇਖਿਆ ਤੁਸੀਂ?
ਨਹੀਂ, ਉਹ ਤਾਂ ਨਹੀਂ ਦੇਖਿਆ, ਇਹ ਤਾਂ ਆਪ ਵੀਡੀਓ
ਉਹ ਬਾਬਾ ਮੱਲ ਮਾਰ ਗਿਆ, ਹਨਾ ਜੀ? ਹਿੰਮਤੀ ਆ ਬਾਬਾ। ਚਲੋ।
ਬੱਚੇ ਬੁੱਚੇ ਜੇ ਤਿਆਰ ਹੋ ਗਏ। ਲੱਗੇ ਪਏ ਹੁਣ ਤਾਂ ਬਹੁਤ ਬੰਦੇ।
ਹਾਂਜੀ।
ਨਵੀਂ ਬਰੀਡ ਤਿਆਰ ਕਰਨ, ਬਲੱਡ ਲੈਣ, ਕਈ ਕੁਛ।
ਚਲੋ, ਚੰਗੀ ਗੱਲ ਆ ਜੀ ਵੈਸੇ। ਤੇ ਆਹ ਕਿੱਥੋਂ ਐਤਕੀਂ ਨਵੀਂ ਲਿਆਂਦਾ ਬੱਚਾ ਜੀ ਬਾਂਦਰੀ ਦਾ?
ਇਹ ਸਾਨੂੰ ਫੌਜ ਨੇ ਕਿਸੇ ਨੇ ਅਰਦਾਸੇ ਕੀਤਾ।
ਠੀਕ ਹੈ ਜੀ।
ਇਹ ਵੀ ਛੇ ਸੱਤ ਨਸਲਾਂ ਦੇ ਕੁੱਤੇ, ਇੱਕ ਅੱਜ ਬੀਗਲ ਮਰ ਗਿਆ।
ਮਰ ਗਿਆ ਜੀ?
ਹਾਂ, ਹੁਣ ਮੈਨੂੰ ਲੱਗਦਾ ਨਾ ਪਾਰਵੋ ਹੋ ਗਈ, ਅਟੈਕ ਹੋ ਗਿਆ।
ਇੱਕ ਉਹ ਇੱਧਰ ਨੂੰ ਬਾਬਾ ਇੱਕ ਲਈ ਜਾਂਦਾ ਸੀਗਾ ਕੱਲ੍ਹ, ਮੈਂ ਵੇਖਿਆ, ਚਿੱਟਾ ਜਿਹਾ ਭੂਰਾ ਜਿਹਾ ਸੀਗਾ ਜਿਹੜਾ।
ਹਾਂ, ਦੋ ਡੱਬਾ ਜਿਹਾ ਨਹੀਂ ਹੁੰਦਾ ਬੀਗਲ ਛੋਟਾ ਜਿਹਾ?
ਹਾਂਜੀ।
ਉਹ।
ਅੱਛਾ, ਉਹ ਕਿਹੜਾ ਘੋੜਾ ਤੁਸੀਂ ਕਹਿੰਦੇ ਸੀਗੇ ਸੀਗਾ?
ਉਹ ਵੀ ਖੜਾ ਸੀ ਇੱਥੇ।
ਚਲੋ ਉੱਥੇ ਖੜੋ, ਉੱਥੇ ਖੜ ਬਾਬੂ। ਖੜ ਫਿਰ, ਜਾ ਇੱਥੇ ਖੜੋ, ਵੀਡੀਓ ਬਣਾਵਾਂ। ਉਹਨੂੰ ਪੁੱਛ ਕੇ ਹੈਲੋ ਕਰੇਗਾ? ਨੇੜੇ ਨੇੜੇ ਨਾ ਜਾ, ਨੇੜੇ ਨਾ ਜਾ ਪੁੱਤ, ਉਰਾਂ ਆ ਜਾ। ਕਈ ਵਾਰ ਜਾਨਵਰ ਦਾ ਪਤਾ ਨਹੀਂ ਹੁੰਦਾ, ਇਹਦੇ ਘਰੂੰਡ ਮਾਰ ਜੇ। ਨਹੀਂ, ਉਰਾਂ ਆ ਜਾ ਨਾ ਹੱਥ, ਜਾਨਵਰ ਦਾ ਕੋਈ ਪਤਾ ਨਹੀਂ ਹੁੰਦਾ। ਨਹੀਂ, ਊਂ ਤਾਂ ਕੁਛ ਨਹੀਂ ਆਂਹਦੀ ਇਹ ਬੂਟੇ। ਨਹੀਂ ਵੱਢਦੀ ਗੀ। ਉਹ ਇੱਥੇ ਸਾਡੀਆਂ ਤਾਂ ਲੱਤਾਂ ਤੇ ਚੜ੍ਹੀ ਰਹੀ ਐ ਇਹ। ਕੁਛ ਨਹੀਂ ਕਹਿੰਦੀ, ਉਹ ਤਾਂ ਜੇ ਛੇੜਾਂਗੇ ਤਾਂ ਉਹੋ ਜਿਹਾ ਕੁਛ ਹੀ ਕਰੂਗੀ।
ਭੱਜਦੀ ਤੋਂ ਵੱਢਦੀ ਆ।
ਨਹੀਂ ਨਹੀਂ, ਕੁਛ ਨਹੀਂ ਆਂਹਦੀ, ਉਹ ਇੱਥੇ ਲੱਤਾਂ ਤੇ ਚੜ੍ਹੀ, ਲੱਤਾਂ ਤੇ ਚੜ੍ਹੀ ਰਹੀ ਆ। ਇੱਥੇ ਉਹ ਬਰਛਾ ਜਿਹਾ ਖੜ੍ਹਾ ਕਰਦੇ, ਉਹਦੇ ਉੱਤੇ ਚੜ੍ਹ ਜਾਂਦੀ ਆ ਇਹ।
ਅੱਛਾ।
ਬਸ ਇਹਦਾ ਕੰਮ ਹੀ ਇਹ ਆ, ਟਪੂਸੀਆਂ ਇੱਧਰ, ਟਪੂਸੀ ਉੱਧਰ। ਹੈਂ? ਕਿੱਥੇ ਆ?
ਉਹ ਇੰਨਾ ਆ ਬਾਬੇ ਕੋਲ ਸੀਗਾ।
ਨਹੀਂ, ਬਾਜ ਤਾਂ ਨਹੀਂ ਮਰ ਗਿਆ ਬਾਜ।
ਨਹੀਂ, ਇੱਕ ਹੋਰ ਲਿਆਂਦਾ।
ਚਿੱਟਾ ਸੀਗਾ ਬਾਜ।
ਉਹ ਬਾਜ ਹੈਗਾ ਆਪਣੇ ਕੋਲ ਵੱਡਾ।
ਕਿੱਥੇ ਬਾਬਾ ਜੀ? ਦਿਖਾਇਓ ਜੀ। ਐ ਮੋਹ ਪਿਆਰ ਜਿਹੜਾ, ਉਹ ਬਾਬਿਆਂ ਦੀ ਬਾਂਹ ਨਾਲ ਲੌਂਕੀ ਵੇਖਿਆ।
ਇਹ ਕੋ ਕਰਦੀ ਨਹੀਂ ਗੀ।
ਉਤਰਦੀ ਨਹੀਂ ਗੀ। ਖੇਡ ਜੀ ਹੈ ਨਾ।
ਇੱਕ ਮਾਰੀ ਤੇ ਥੱਲੇ ਮਰ ਜੂਗੀ, ਇੱਕ ਮਾਰੀ।
ਇਹ ਦੰਦੀ ਬਹੁਤ ਭੈੜੀ ਵੱਢਦੀ ਹੁੰਦੀ ਆਈ ਤੇ ਆ।
ਹਾਂ, ਉਦਣ ਉਹਦੇ ਵੱਢੀ, ਪਤਾ ਨਹੀਂ ਕਿਹੜੇ ਦੇ ਬਾਬੇ ਦੇ।
ਨਹੀਂ, ਇੱਥੇ ਮੈਂ ਕੱਲ੍ਹ ਪਰਸੋਂ ਵੀ ਆਇਆ ਸੀ ਮੈਂ।
ਆਹ ਸ਼ਿਕਾਰੀ ਕੁੱਤਾ ਵੀ ਆ।
ਹਾਂ, ਕੁੱਤੇ ਤਾਂ ਦੋ ਤਿੰਨ।
ਦੋ ਵਾਰੀ ਜੰਮਿਆ।
ਕੌਣ?
ਨਾ ਨਾ, ਐ ਨਹੀਂ ਕਰੀਦਾ ਹੁੰਦਾ ਕਦੇ ਵੀ ਕੁੱਤੇ ਨੂੰ, ਕੋਈ ਆ ਨਾ ਪੈ ਜਾਣ। ਲੈ ਵੀ ਬਾਜ ਵੇਹਣੇ ਬਾਬਿਆਂ ਕੋਲ। ਕੁੱਤਾ ਕਿਹੜਾ ਸੀ ਛੋਟਾ? ਆਹ ਗੱਲ ਲਈ ਜਾਂਦਾ ਸੀ ਬਾਬਾ। ਬੜੇ ਸੋਹਣੇ ਜਾਨਵਰ ਆ ਯਾਰ। ਜਰਮਨ ਸ਼ੈਫਰਡ, ਲੈਬਰੇ, ਬੁਲੀ, ਪਿਟਬੁਲ। ਈਗਲ ਆ ਬਾਬਿਆਂ ਕੋਲੇ, ਈਗਲ। ਓਏ ਵਾਹ ਜੀ ਵਾਹ। ਇੱਕ ਆਵਾਜ਼ ਜੀ ਕੌਣ ਕੱਢਦਾ? ਕਿ ਦੋ ਆ ਬਾਬਾ ਜੀ? ਨਾ ਛੇੜ। ਇਹ ਬਾਬਾ ਜੀ ਬੱਚਾ ਹੀ ਪਾਲਿਆ ਸੀ ਕਿ ਏਡਾ ਕੀ? ਨਿੱਕਾ ਜਿਹਾ? ਕਿੱਥੋਂ ਮਿਲ ਗਿਆ ਬਾਬਾ ਜੀ ਇਹ? ਅੱਛਾ। ਇਹਦੀ ਗ੍ਰਿਪ ਸਿਸਟਮ ਵੀ ਬਹੁਤ ਤਕੜਾ ਹੋਊਗਾ ਨਾ ਜੀ, ਕਿਉਂਕਿ ਨਹੁੰ ਬਹੁਤ ਵੱਡੇ।
ਉਹ ਮਾਤਾ ਖੜੀ ਆ, ਉਹ
ਫੋਟੋ ਤਾਂ ਕਰ ਲਗੇ, ਖੜ ਜਾ ਹੁਣ।
ਇੰਸਟਾਗ੍ਰਾਮ ਤੇ ਪਾਏਂਗਾ ਚਾਚਾ?
ਯੂਟਿਊਬ ਤੇ। ਇੱਥੇ ਆ ਕੀ ਹੋਇਆ? ਪਹਿਲਾਂ ਉੱਥੇ ਸੀ।
ਲੈ ਤੇਰੇ ਸਿਰ ਤੇ ਭਾਈ।
ਬਾਹਲਾ ਮੈਂ ਨਾ
ਬਾਂਹ ਤੇ ਨਹੀਂ ਤੇਥੋਂ ਬਹਾ ਹੋਣਾ, ਤੇਰੀ ਬਾਂਹ ਤੇ ਚੁੰਡੀ ਭਰ ਦੂੰ।
ਉਹ ਐ ਨਹੀਂ, ਕੁਛ ਨਹੀਂ ਹੁੰਦਾ, ਬਹਾ ਲਾ, ਐ ਬਹਾ ਹੁੰਦਾ, ਐ ਬਹਾ ਲਾ ਸਿਰ ਤੇ।
ਕਰ ਬਾਂਹ।
ਸਿਰ ਤੇ ਐ।
ਐ ਕਰ ਬਾਂਹ।
ਡਰ ਜੂਗੀ, ਡਰ ਜੂਗੀ।
ਬਾਂਹ ਲੰਮੀ ਕਰ।
ਹਾਂ।
ਉਹ ਤੇਰੀ ਨੂੰ। ਲਓ ਜੀ।
ਇਧਰ ਨੂੰ ਮੂੰਹ ਕਰ ਥੋੜਾ ਐ। ਬਾਂਹ ਸਿੱਧੀ ਰੱਖ ਬਸ।
ਸਿੱਧੀ ਰੱਖ ਬਾਂਹ, ਸਿੱਧੀ, ਓਏ, ਸਿੱਧੀ ਰੱਖ ਬਾਂਹ, ਸਿੱਧੀ ਰੱਖ।
ਐ ਰੱਖ ਬਾਂਹ।
ਸਿੱਧੀ ਰੱਖ, ਡਰ ਨਾ, ਡਰ ਨਾ, ਡਰ ਨਾ। ਓਏ।
ਕੁਛ ਨਹੀਂ ਕਹਿੰਦਾ।
ਵਾਹ, ਵਾਹ, ਵਾਹ। ਲਓ ਜੀ, ਸਾਡੀ ਕੁੜੀ ਨੇ ਰੱਖ ਲਿਆ ਬਾਜ ਹੁਣ।
ਕੁੱਖ ਨਹੀਂ ਕਹਿੰਦਾ, ਤੂੰ ਡਰ ਨਾ, ਤੂੰ ਹੱਥ ਥੱਲੇ।
ਕੁਛ ਨਹੀਂ ਆਂਹਦਾ, ਕੁਛ ਨਹੀਂ ਆਂਹਦਾ, ਕੁਛ ਨਹੀਂ।
ਇਹਦਾ ਮੈਂ ਚੜ੍ਹਾ ਲੈਣਾ ਤੇ।
ਬਸ, ਬਸ, ਓ ਗਿਆ। ਵੇਖ ਇੱਧਰ।
ਉਹ ਲੈ, ਲੈ ਤੇਰਾ ਹੀ ਭਾਈ ਹੁਣ। ਲੈ ਤੈਨੂੰ ਵੀ ਰਵਾਈਏ। ਉਹਦੇ ਹੀ ਭਾ ਦਈਏ ਸਿਰ ਤੇ, ਲੈ। ਇਹਦੇ ਹੀ ਭਾ ਦਈਏ, ਇਹਨੂੰ ਫੜ ਫੜ।
ਕੋਈ ਨਹੀਂ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ।
ਭਾਈ ਇਹ ਕੁਛ ਨਹੀਂ ਕਹਿੰਦਾ, ਉਹਨੇ ਹੀ ਭਾਇਆ ਹੀ ਆ।
ਓ ਤੇਰੀ ਨੂੰ।
ਆ ਬਹਿ ਗਿਆ ਤੇਰੀ ਟੋਪੀ ਤੇ, ਹੁਣ ਦੱਸ।
ਚਾਚਾ ਤੂੰ ਆ।
ਛੱਡ ਦੇ ਵੀ ਕੁੜੀ ਨੂੰ ਟੋਪੀ ਛੱਡ ਦੇ।
ਲਓ ਜੀ।
ਬਾਬਾ ਇਹਨੇ ਹੋਣਾ।
ਬਾਨਾ। ਬਾਂਹ ਤੇ ਬਹਾ ਲਾ ਤੂੰ ਤਾਂ।
ਤੇ ਬਹਿ ਮੇਰੇ ਤੇ ਨਹੀਂ ਇੱਥੇ।
ਇਹਦਾ ਤਾਂ ਮੂੰਹ ਵੇਖ ਕੇ ਡਰ ਗਿਆ।
ਗੋਪੀ ਇੰਨਾ ਗਰਮ ਏ। ਬਾਬਾ ਮੇਰੇ। ਗੋਪੀ ਇੰਨਾ, ਇਹਦੇ ਪਾ ਦੇ ਬਾਬਾ।
ਬਾਬਾ ਹੁਣ ਕਿਹਦੇ ਪਾ ਦੇ?
ਬਾਬਾ ਇਹ
ਫਰਕ ਕਿੱਡੇ ਕਿੱਡੇ।
ਲਿਆ ਬਾਬਾ।
ਹੈ ਤਾਂ ਬੱਚਾ ਹੀ ਆ ਜੀ।
ਓ ਮੇਰੇ ਮਾਸ ਨਾ ਕੱਢ, ਇੱਥੇ ਬਹਿ। ਐਂ ਕਰ, ਬਾਂਹ ਸਿੱਧੀ ਕਰ, ਇਹਨੇ ਆਪੇ ਘੁੰਮਣਾ।
ਤੂੰ ਉਧਰ ਨੂੰ ਇੱਧਰ ਨੂੰ ਕਰ ਲਾ ਮੂੰਹ।
ਤਾਂ ਬੈਠੂ ਸਿਰ ਤੇ।
ਲਓ ਜੀ, ਬਾਜ ਲੈ ਗਿਆ ਲੁੱਟ ਕੇ ਮੇਲਾ। ਬਾਜ ਬਾਜ ਹੋਈ ਪਈ ਆ। ਆ ਜਾਓ।
ਇੱਧਰ ਵੇਖੋ, ਆਪਣੇ ਪਿੰਡ ਬਾਜ ਹੈ।
ਪਤਾ ਨਹੀਂ ਕਿਹੜੇ ਗੁਰਦੁਆਰੇ ਗਏ ਸੀ ਅਸੀਂ ਐਤਕੀਂ ਬਾਬੇ ਬੁੱਢੇ। 50 ਰੁਪਏ ਲੈਂਦੇ ਸਿਰ ਤੇ ਭਾਈ ਦੇ।
ਤੇ ਬਾਈ ਇਹ ਕਰ ਮਤਲਬ ਉਹ ਹੁੰਦਾ ਨਾ, ਉਹ ਸ਼ੁਭ ਮੰਨਿਆ ਜਾਂਦਾ ਸਿਰ ਤੇ ਪਾਉਣਾ। ਕੁਛ ਨਹੀਂ ਆਂਹਦਾ, ਕੁਛ ਨਹੀਂ ਆਂਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਿਆਂ ਦਾ ਜਰਮਨ ਸ਼ੈਫਰਡ।
ਪਾਪਾ ਜੀ।
ਕਰ ਲਿਆ ਵੀਰੇ। ਆਹ ਵੇ ਜਰਮਨ ਸ਼ੈਫਰਡ।
ਓ ਸੂਰਜ, ਆ ਮਾਸੀਆਂ ਦੀ ਬੰਨ੍ਹ ਕੇ ਭਰੀ।
ਬੰਨ੍ਹਿਆ, ਮੇਰੀ ਤਾਂ ਮਾਸੀ ਹੈਗੀ ਆ। ਇਹਦੀ ਮਾਸੀ ਹੈਗੀ ਆ। ਇਹਦੀ ਮਾਸੀ ਹੈਗੀ ਆ, ਉਹ ਤਾਂ ਮੰਨਦਾ ਨਹੀਂ।
ਮੋਟੇ ਆ ਕੜੂਕੇ ਲਾ, ਕੜੂਕੇ ਦੇ ਨਾਲ ਲੱਗੀ ਆ ਝੰਡੀ ਜੀ, ਉਹਦੇ ਵਿੱਚ ਫਸਾਇਆ। ਉਹ ਨਹੀਂ ਖਾਂਦੀ ਜਾਂ ਬੰਨ੍ਹ ਗਿਆ। ਸਾਰੇ ਕੱਲ੍ਹ ਦੇ ਇੱਥੇ ਫਿਰਦੇ।
ਇਹਦਾ ਖਾਣ ਦਾ ਡਰ ਬਾਹਲਾ।
ਉਹ ਨਹੀਂ, ਤੇਰੇ ਪਰਸ 'ਚ ਵੇਂਹਦਾ ਵੀ ਕੀ ਪਾਇਆ ਇਹਨੇ। ਆ ਇੱਥੇ ਝੰਡੀ ਨਾਲ ਬੰਨ੍ਹ ਦੇ ਗਾਂਹ ਕਰਕੇ।
ਬਾਬਿਆਂ ਦਾ ਲੱਗਿਆ ਪਿਆ ਪੂਰਾ ਮੇਲਾ।
ਓਏ ਆ ਜਾਓ ਅੰਦਰ, ਹੁਣ ਨਹੀਂ ਕੋਈ ਕਹਿੰਦਾ, ਆ ਜਾਓ।
ਆ ਜਾਓ, ਆ ਜਾਓ।
ਛੱਡ ਦੇ, ਕਾਹਤੋਂ ਐਵੇਂ?
ਜਾਨਵਰ ਬਹੁਤ ਪਿਆਰੇ ਆ ਬਾਬਿਆਂ ਕੋਲੇ ਬਈ। ਇਹ ਸ਼ਿਕਾਰੀ, ਪਿਟਬੁਲ ਜਾਂ ਲੈਬਰੇ, ਜਰਮਨ ਸ਼ੈਫਰਡ, ਇੱਕ ਹੋ ਗਈ ਬਾਂਦਰੀ, ਇੱਕ ਆ ਗਿਆ ਬਾਜ਼। ਇਹ ਬਾਈ ਘੋੜੇ ਆ ਬਾਬਿਆਂ ਦੇ। ਜਦੋਂ ਛੱਡਦੇ ਆ ਬਾਬੇ, ਕਹਿੰਦੇ ਵੀ ਮੈਦਾਨ ਵਿਹਲਾ ਹੁੰਦਾ ਤੁਰਿਆ ਜਾਂਦਾ ਤੇ ਧਰਤੀ ਦੇ ਨਾਲ ਵਿਛਦੇ ਤੁਰੇ ਜਾਂਦੇ ਆ। ਦੋ ਦੋ ਤਿੰਨ ਤਿੰਨ ਜੋੜੀਆਂ ਇਕੱਠੀਆਂ ਲੱਗੀਆਂ ਘੋੜਿਆਂ ਦੀਆਂ ਜਦੋਂ। ਹਾਂ ਪੁੱਤ ਦੱਸ। ਤੇਰੀ ਪ੍ਰੋਬਲਮ ਆਹੀ ਆ, ਝੂਲਿਆਂ ਤੇ ਜਾ ਕੇ ਤੈਨੂੰ ਇਹ ਹੋ ਜਾਊਗਾ ਵੀ ਛੇਤੀ ਗਰਾਊਂਡ 'ਚ ਚੱਲ ਗਏ, ਗਰਾਊਂਡ 'ਚ ਜਾ ਕੇ ਤੈਨੂੰ ਇਹ ਹੋ ਜਾਊਗਾ ਛੇਤੀ ਉੱਧਰ ਨੂੰ ਚੱਲ ਗਏ। ਵੀ ਜਿਵੇਂ ਪਹਿਲਾਂ ਤਾਂ ਹੁਣ ਤੂੰ ਘਰੇ ਤਾਂ ਘੋੜੇ ਘੋੜੇ ਲਾਈ ਸੀ, ਤੈਨੂੰ ਮੈਂ ਲਿਆ ਕੇ ਹੀ ਨਹੀਂ ਆਇਆ ਕਰਨਾ। ਮੈਂ ਤੜਕੇ ਦਾ ਤਾਂ ਨਹੀਂ ਆਇਆ ਵੀਡੀਓ ਬਣਾਉਣ, ਮੈਂ ਕਿਹਾ ਚੱਲ ਨਾ ਜਵਾਕਾਂ ਨੂੰ ਨਾਲ ਹੀ ਲੈ ਚੱਲਾਂਗੇ, ਨਾਲੇ ਚੱਲ ਇਹ ਦੇਖ ਆਉਣਗੀਆਂ ਤੇ ਨਾਲੇ। ਕਿਹੜਾ ਪਿੰਡ ਆ ਤੇਰਾ?
ਕਾਉਣੀ।
ਇੱਥੋਂ ਦਾ ਹੀ ਤੂੰ? ਕਿਹਦਾ ਮੁੰਡਾ ਤੂੰ?
ਮੈਂ ਚੈਣੇ ਦਾ।
ਚੈਣਾ?
ਮੇਰੇ ਟਰੱਕ ਨਾਲ ਦਾ ਪੋਤਾ।
ਅੱਛਾ, ਫਿਰ ਤਾਂ ਘਰ ਦੇ ਹੀ ਮੁੰਡੇ ਤੁਸੀਂ। ਕੋਈ ਨਹੀਂ, ਬਾਬਿਆਂ ਨਾਲ ਕਰਾ ਦਿਆ ਕਰੋ ਚੰਗਾ, ਥੋੜ੍ਹਾ ਬਹੁਤਾ ਜਿਹੜਾ ਆਂਹਦੇ ਆ ਨਾ, ਕਰਾ ਦਿਆ ਕਰੋ ਚੰਗਾ। ਕਿਆ? ਉਹ ਤਾਂ ਉੱਥੇ ਸੀਗਾ ਬੰਨ੍ਹਿਆ ਦਾ ਕਿ ਇੱਥੇ ਹੀ ਫੇਰ ਆ ਗਿਆ ਮੁੜ ਕੁੜ ਕੇ? ਠੀਕ ਹੈ ਜੀ, ਨਾਲੇ ਮੈਂ ਕਿਹਾ ਉੱਧਰ ਬੰਨ੍ਹਿ ਆਂਦੀ ਸੀ। ਇਹ ਬਾਬਾ ਜੀ।
ਬਦਲ ਗਿਆ ਹੁਣ, ਜ਼ਮਾਨਾ ਹੀ ਬਦਲ ਗਿਆ।
ਸ਼ੇਰਾ ਦਿਖਾਈਏ ਛੋਟਾ ਜਿਹਾ।
ਭਰ ਗਈਆਂ ਹੋਣੀਆਂ, ਟੈਂਕੀ ਭਰ ਗਈ ਹੋਣੀ। ਕਿਵੇਂ ਬਾਈ?
ਠੀਕ ਹੈ ਜੀ, ਹੋਰ ਸੁਣਾਓ? ਕਦੋਂ ਆਏ ਸੀ? ਇੱਥੇ ਹੀ ਆ। ਸ਼ੇਰਾ, ਸ਼ੇਰਾ ਕਿ ਬਸ਼ੇਰੀ ਆ? ਸ਼ੇਰਾ। ਕੰਨ ਤਾਂ ਹੁਣੇ ਤੋਂ ਹੀ ਜੋੜਦਾ ਉਹ। ਬਣਾਉਂਦਾ ਨਾ ਬਈ ਜੀ ਦਿਲ ਕੰਨਾਂ ਦੇ।